ਸਰ, ਤੁਹਾਡੇ ਲਈ ਪੈਂਟ ਕੋਟ ਆਪਾਂ ਇੱਥੋਂ ਵੇਚਦੇ ਹਾਂ। ਸਰ, ਆਹ ਵਾਲਾ ਕੋਟ ਟਰਾਈ ਕਰੋ ਤੁਸੀਂ। ਜਿਹੜੇ ਆਹ ਵਾਲੇ ਦੋ ਰੈਕ ਹੈਗੇ ਆ, ਇਹਦੇ ਵਿੱਚ ਦੋ ਪੀਸ ਕੋਟ ਪੈਂਟ ਚਾਰ ਸੌ ਦੇ ਦੋ ਲੱਗੇ ਆ। ਜਿਹੜੇ ਪਿੱਛੇ ਦੋ ਰੈਕ ਹੈਗੇ ਆ, ਇਹਦੇ ਵਿੱਚ ਪੰਜ ਸੌ ਦੇ ਦੋ ਲੱਗੇ ਹੋਏ ਆ। ਆਹ ਮੈਨੂੰ ਫੜਾ ਦਿਓ। ਆਹ ਤੁਹਾਨੂੰ ਮੈਂ ਸ਼ੀਸ਼ੇ ਵਿੱਚ ਚੈੱਕ ਕਰਵਾ ਦਾਂ ਇੱਕ ਵਾਰੀ।
ਉਹ ਫੈਸ਼ਨ ਆਈਕਿਊ ਵਾਲਿਆਂ ਨੇ ਕਿੱਡੇ ਵਧੀਆ ਕੋਟ ਰੱਖੇ ਹੋਏ, ਪੈਸੇ ਨਿਕਲਦੇ ਵਿੱਚੋਂ। ਇਹੀ ਕੋਟ ਲੈਣਾ ਮੈਂ। Done done. ਭਾਜੀ, ਆਹ ਕੋਟ ਮੈਨੂੰ ਪਸੰਦ ਆ ਗਿਆ ਜੀ, ਇਹਦਾ ਬਿੱਲ ਕਰ ਦਿਓ। ਇਹੋ ਜਿਹੇ ਹੋਰ ਟੰਗ ਛੱਡੋ। ਹਾਂ।
ਭਾਜੀ, ਇਹਨਾਂ ਦਾ ਬਿੱਲ ਕਰੋ, ਇਹਦਾ ਨਾ ਕਰਿਓ ਬਿੱਲ ਜੀ।
ਕਿਉਂ ਨਾ ਬਿੱਲ ਕਰਿਓ? ਹੈਂ?
ਓਏ ਭਰਾਵਾ, ਇਹ ਕੋਟ ਸਰ ਦਾ ਵਾ, ਸਰ ਘਰੋਂ ਪਾ ਗਿਆ ਸੀ। ਆਹ ਕੋਟ ਟਰਾਈ ਕਰਨ ਵਾਸਤੇ ਇਹਨਾਂ ਨੇ ਕੋਟ ਮੈਨੂੰ ਫੜਾਇਆ ਸੀ, ਜਿਹੜਾ ਮੈਂ ਹੈਂਗਰ ਤੇ ਟੰਗਿਆ, ਤੂੰ ਪਾ ਲਿਆ ਸੀ ਯਾਰ।
ਅੱਛਾ, ਇਹਨਾਂ ਦਾ ਆ ਤੇ ਵਿੱਚ ਨਹੀਂ ਨਾ ਫਿਰ ਲਾਈਦਾ ਹੁੰਦਾ। ਆ ਲਓ ਸਰ, ਪਾ ਲਓ।
ਮੇਰਾ ਪਰਸ।
ਚੇਤਾ ਤੁਹਾਨੂੰ?
ਮੇਰੇ ਪੈਸੇ ਤੇ ਗੱਡੀ ਦੀ ਚਾਬੀ।
ਵੇਖਿਆ ਤੁਸੀਂ ਸਰ?
ਵੇਖਿਆ ਕੀ ਆ, ਰਿਆਈ ਕੱਖ ਨਹੀਂ ਤੇ ਵੇਖਣਾ ਕੀ, ਉਹਨਾਂ ਨੇ ਸਾਰਾ ਕੁਝ ਤੇ ਲੈ ਗਿਆ। ਪੂਰੀ ਆ, ਪੈਸੇ ਮੇਰੇ ਤੇ ਚਲ ਗਏ ਵਿੱਚ।
ਉਹ ਜਾ ਭੱਜ ਜਾ ਭਰਾਵਾ, ਕੀ ਲੱਭਦਾ ਹੁਣ ਤੂੰ?
ਗਾਂਹ ਤੋਂ ਨਹੀਂ ਇਹੋ ਜਿਹਾ ਕੰਮ ਕਰਨਾ, ਆਪਣਾ ਲਾਹ ਕੇ ਕਿਸੇ ਕੱਪੜੇ 'ਚ ਨਹੀਂ ਰਲਾਉਣਾ।